ਵਿੱਚ ਸਰਵਨ ਕਰ ਰਹੇ ਹੋ, ਵਿਚਾਰ ਅਧੀਨ ਇਹ ਪਾਵਨ ਸ਼ਲੋਕ ਆਪ ਜੀ ਨੇ ਸਰਵਨ ਕੀਤਾ ਹੈ। ਰੇ ਮਨ ਡੀਗ ਨਾ ਡੋਲੀਐ ਸੀਧੈ ਮਾਰਗ ਧਾਉ, ਪਾਛੈ ਬਾਗ ਡਰਾਵਨੋ ਆਗੈ ਅਗਨ ਤਲਾਉ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ, ਜਿੰਨੀ ਵੀ ਬਾਣੀ ਹੈ, ਇੱਕ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ, ਇਹ ਸਾਰੀ ਬਾਣੀ ਸਤਿਗੁਰਾਂ ਨੇ ਸਾਡੇ ਇਸ ਮਨ ਨੂੰ ਸੰਬੋਧਨ ਕਰਕੇ ਉਚਾਰਨ ਕੀਤੀ ਹੈ। ਇਹਦੇ ਵਿੱਚ ਜਿੰਨੇ ਸੁਨੇਹੇ ਨੇ, ਜੋ ਵੀ ਸਤਿਗੁਰ ਨੇ ਵਿਚਾਰ ਦਿੱਤੀ ਹੈ, ਉਹ ਇਸ ਮਨ ਲਈ ਹੈ। ਔਰ ਜਦੋਂ ਇਸ ਤਨ, ਇਸ ਮਨ ਦੀ ਗੱਲ ਆਉਂਦੀ ਹੈ ਬਾਣੀ ਵਿੱਚ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਜਿਸ ਕਰਤੇ ਪ੍ਰਮਾਤਮਾ ਨੇ ਸਰੀਰ ਦਿੱਤਾ ਹੈ, ਮਨ ਵੀ ਉਹਦੀ ਪੈਦਾਇਸ਼ ਹੈ, ਤੇ ਜਿਹਨੇ ਮਨ ਦਿੱਤਾ ਹੈ, ਤਨ ਦਿੱਤਾ ਹੈ, ਸਤਿਗੁਰ ਕਹਿੰਦੇ ਨੇ ਧਨ ਵੀ ਉਹਦੀ ਦਿੱਤੀ ਹੋਈ ਦਾਤ ਹੈ। ਕਿਉਂਕਿ ਜਿੱਥੋਂ ਤੱਕ ਤਨ ਦੀ ਗੱਲ ਹੋਵੇ, ਮਨ ਦੀ ਗੱਲ ਹੋਵੇ, ਕਿਉਂਕਿ ਜਿਹੜਾ ਸਰੀਰ ਸਾਨੂੰ ਮਿਲਿਆ ਹੈ, ਉਹ ਸਰੀਰ, ਉਹ ਪਰਿਵਾਰ, ਉਹ ਚੌਗਿਰਦਾ ਮੈਂ ਆਪਣੇ ਆਪ ਨੀਅਤ ਨਹੀਂ ਕਰਕੇ ਲਿਆ, ਉਹ ਮੈਨੂੰ ਮੇਰੇ ਦਾਤੇ ਪਰਮਾਤਮਾ ਵੱਲੋਂ ਮਿਲਿਆ ਤੇ ਮਿਲਿਆ ਮੇਰੇ ਆਪਣੇ ਕਰਮਾਂ ਕਰਕੇ ਹੈ। ਸਤਿਗੁਰ ਕੀ ਬਾਣੀ ਕਹਿੰਦੀ ਹੈ, ਮਨੁੱਖ ਜੋ ਕਰਮ ਆਪਣੇ ਜੀਵਨ ਦੇ ਵਿੱਚ ਕਰਦਾ ਹੈ, ਜਿਵੇਂ ਬਾਹਰ ਮੁਖੀ ਧਰਤੀ ਹੈ, ਧਰਤੀ ਦਾ ਇੱਕ ਸੁਭਾਅ ਹੈ ਕਿ ਧਰਤੀ ਦੇ ਅੰਦਰ ਜੋ ਬੀਜ ਬੀਜਿਆ ਜਾਏ, ਧਰਤੀ ਉਸ ਬੀਜ ਨੂੰ ਜਨਮ ਦਿੰਦੀ ਹੈ। ਇਹ ਧਰਤੀ ਦਾ ਕਰਮ ਹੈ। ਮਿੱਟੀ ਦੇ ਅੰਦਰ ਜੋ ਬੀਜ ਬੀਜਾਂਗੇ, ਮਿੱਟੀ ਦਾ ਕਰਮ ਹੈ ਕਿ ਮਿੱਟੀ ਨੇ ਉਸੇ ਚੀਜ਼ ਨੂੰ ਪੈਦਾ ਕਰਨਾ ਹੈ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਸਰੀਰ ਵੀ ਇੱਕ ਧਰਤੀ ਹੈ, ਇਸ ਧਰਤੀ ਦਾ ਵੀ ਇੱਕ ਕਰਮ ਹੈ, ਇਹਦੇ ਅੰਦਰ ਵੀ ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਉਹੋ ਜਿਹਾ ਇਹਦੇ ਅੰਦਰੋਂ ਵੀ ਪ੍ਰਾਪਤ ਹੁੰਦਾ ਹੈ।
ਹੁਣ ਧਿਆਨ ਦੇਣਾ ਅਗਲੀ ਗੱਲ, ਇਸ ਧਰਤੀ ਦਾ ਇਹ ਨੇਮ ਹੈ, ਜਿਹੜੀ ਬਾਹਰ ਅਸੀਂ ਧਰਤੀ ਮਿੱਟੀ ਜਿਹਦੇ ਵਿੱਚ ਬੀਜ ਬੀਜਿਆ, ਜੇ ਉਹਦੇ ਵਿੱਚ ਬੀਜ ਇੱਕ ਬੀਜਿਆ ਤੇ ਮਿੱਟੀ ਨੇ ਬੀਜ ਬੀਜਣ ਤੋਂ ਬਾਅਦ ਫਲ ਸਾਨੂੰ ਇੱਕ ਨਹੀਂ ਦੇਣਾ, ਫਲ ਸਾਨੂੰ ਇੱਕ ਨਹੀਂ ਮਿਲਣਾ। ਕੋਈ ਵੀ ਚੀਜ਼ ਹੈ, ਜੇ ਬੀਜ ਦਾ ਦਾਣਾ ਇੱਕ ਬੀਜਿਆ ਜਾਏ ਤੇ ਇੱਕ ਦਾਣਾ ਨਹੀਂ ਮਿਲਦਾ ਉਹਦੇ ਬਦਲੇ ਵਿੱਚ, ਉਹਦੇ ਬਦਲੇ ਦੇ ਵਿੱਚ ਕਈ ਦਾਣੇ ਪ੍ਰਾਪਤ ਹੁੰਦੇ ਨੇ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਕਰਮ ਰੂਪੀ ਧਰਤੀ, ਸਰੀਰ ਰੂਪੀ ਧਰਤੀ ਦੇ ਅੰਦਰ ਬੰਦਾ ਜੋ ਬੀਜ ਬੀਜਦਾ, ਜੋ ਕਰਮ ਬੀਜਦਾ, ਸਤਿਗੁਰ ਕਹਿੰਦੇ ਨੇ ਉਹ ਵੀ ਇੱਕ ਨਹੀਂ ਮਿਲਦਾ, ਉਹ ਵੀ ਕਈ ਗੁਣਾ ਵੱਧ ਕੇ ਮਿਲਦਾ ਹੈ। ਤੀਸਰੀ ਗੱਲ, ਹੁਣ ਧਰਤੀ ਦਾ ਸੁਭਾਅ ਦੇਣਾ ਹੈ, ਧਰਤੀ ਦਾ ਸੁਭਾਅ ਦੇਣਾ ਹੈ। ਧਰਤੀ ਦੇ ਅੰਦਰ ਜੋ ਬੀਜੋਗੇ ਧਰਤੀ ਨੇ ਉਹ ਦੇ ਦੇਣਾ ਹੈ। ਧਰਤੀ ਨੂੰ ਨਹੀਂ ਪਤਾ ਇਹਨੇ ਮੇਰੇ ਅੰਦਰ ਅੰਮ੍ਰਿਤ ਬੀਜਿਆ ਕਿ ਇਹਨੇ ਮੇਰੇ ਅੰਦਰ ਜ਼ਹਿਰ ਬੀਜਿਆ, ਕਿਉਂਕਿ ਧਰਤੀ ਉਹਦਾ ਸਿਰਫ ਕਰਮ ਹੈ ਬੀਜੇ ਹੋਏ ਬੀਜ ਨੂੰ ਪ੍ਰਫੁੱਲਤ ਕਰਨਾ ਤੇ ਉਹਦੇ ਬਦਲੇ ਦੇ ਵਿੱਚ ਬੰਦੇ ਨੂੰ ਹੋਰ ਵੱਧ ਕੇ ਫਲ ਦੇਣਾ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਸਰੀਰ ਰੂਪੀ ਧਰਤੀ ਹੈ ਸਾਡੀ, ਧਿਆਨ ਦੇਣਾ, ਪਰ ਇਹਦੇ ਅੰਦਰ ਬੀਜਣ ਵਾਲੇ ਮਨੁੱਖ ਨੂੰ ਪਤਾ ਹੈ ਵੀ ਮੈਂ ਇਹਦੇ ਅੰਦਰ ਕੀ ਬੀਜ ਰਿਹਾ। ਮੈਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹਰ ਇੱਕ ਬੰਦੇ ਨੂੰ ਪਤਾ ਹੈ ਮੈਂ ਆਪਣੇ ਅੰਦਰ ਕੀ ਬੀਜਣਾ ਪਿਆ ਔਰ ਉਹਦੇ ਬੀਜੇ ਹੋਏ ਦੇ ਬਦਲੇ ਵਿੱਚ ਮੈਨੂੰ ਮਿਲਣਾ ਕੀ ਹੈ। ਪਰ ਜਦੋਂ ਪ੍ਰਾਪਤ ਹੁੰਦਾ ਹੈ ਫਿਰ ਅਸੀਂ ਦੋਸ਼ ਧਰਤੀ ਨੂੰ ਨਹੀਂ ਦੇ ਸਕਦੇ। ਮੰਨ ਲਓ ਜੇ ਇੱਕ ਐਗਜ਼ਾਮਪਲ ਨਾਲ ਇਸ ਚੀਜ਼ ਨੂੰ ਸਮਝਿਆ ਜਾਏ, ਦੁਨੀਆ ਦੇ ਅੰਦਰ ਦੋ ਤਰ੍ਹਾਂ ਦੇ ਕਰਮ ਨੇ, ਇੱਕ ਕਰਮ ਚੰਗੇ ਨੇ, ਇੱਕ ਕਰਮ ਬੁਰੇ ਨੇ। ਧਰਤੀ ਦੇ ਅੰਦਰ ਜੇ ਚੰਗਾ ਕਰਮ ਬੀਜਾਂਗੇ, ਅੰਦਰੋਂ ਚੰਗਿਆਈਆਂ ਦੀ ਸੁਰਤ ਵਿੱਚ ਸੋਚ ਜਿਹੜੀ ਉਹ ਚੰਗਿਆਈਆਂ ਭਰੀ ਪੈਦਾ ਹੋਣੀ ਹੈ। ਜੇ ਇਸੇ ਧਰਤੀ ਵਿੱਚ ਬੁਰਾ ਬੀਜਾਂਗੇ ਤੇ ਮਿਲਣਾ ਉਹੀ ਹੈ ਜੋ ਅੰਦਰ ਬੀਜਿਆ ਜਾਏ। ਪਰ ਮਨੁੱਖ ਕੋਲੋਂ ਇਹ ਵਿਚਾਰ ਹੈ ਕਿ ਉਹਨੇ ਆਪਣੀ ਇਸ ਕਰਮ ਰੂਪੀ ਧਰਤੀ ਦੇ ਅੰਦਰ ਬੀਜਣਾ ਕੀ ਹੈ।
ਸਤਿਗੁਰ ਨੇ ਜਿਹੜੀ ਗੱਲ ਬਾਣੀ ਵਿੱਚ ਕਹੀ, ਮੈਂ ਫਿਰ ਸ਼ਬਦਾਂ ਵੱਲ ਪਰਤਾਂ। ਸਾਹਿਬ ਕਹਿੰਦੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਤਨ ਵੀ ਹੁੰਦਾ ਹੈ, ਮਨ ਵੀ ਹੁੰਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਕਿਸੇ ਭੁਲੇਖੇ ਵਿੱਚ ਨਾ ਰਹੀਂ ਕਿ ਇਹ ਸੰਸਾਰ ਵਿੱਚ ਜਿੰਨਾ ਕੁਝ ਤੂੰ ਇਕੱਠਾ ਕੀਤਾ ਹੈ, ਇਹ ਧਨ ਤੇਰਾ ਹੈ। ਸਤਿਗੁਰ ਕਹਿੰਦੇ ਨੇ, ਇਹ ਵੀ ਤੇਰਾ ਨਹੀਂ ਹੈ। ਜਦੋਂ ਇਸ ਧਨ ਦੇ ਪਿੱਛੇ ਵੀ ਤੂੰ ਜਾਏਗਾ ਨਾ, ਪਿੱਛੇ ਸੋਚੇਗਾ ਇਹ ਧਨ ਆਇਆ ਕਿੱਥੋਂ, ਇਹ ਧਨ ਮੈਨੂੰ ਪ੍ਰਾਪਤ ਕਿਸ ਥਾਂ ਤੋਂ ਹੋਇਆ ਹੈ, ਮੇਰੇ ਕੋਲੋਂ ਜ਼ਰੀਆ ਕੀ ਬਣਿਆ। ਜਦੋਂ ਤੂੰ ਇਹਦੀ ਬੈਕਗ੍ਰਾਉਂਡ ਵਿੱਚ ਜਾਏਗਾ ਨਾ, ਜਿੰਨਾ ਗਹਿਰਾਈ ਵਿੱਚ ਜਾਏਗਾ, ਅਖੀਰ ਵਿੱਚ ਕਿੱਥੇ ਪਹੁੰਚੇਗਾ ਕਿ ਇਹ ਧਨ ਜੋ ਮੈਨੂੰ ਮਿਲਿਆ ਹੈ, ਇਹ ਧਨ ਕਿਸੇ ਮੈਟੀਰੀਅਲ ਦੇ ਵਿੱਚੋਂ ਪੈਦਾ ਹੋਇਆ ਹੈ। ਤੇ ਜਿਸ ਮਟੀਰੀਅਲ ਦੇ ਵਿੱਚੋਂ ਇਹ ਧਨ ਪੈਦਾ ਹੋਇਆ ਹੈ, ਉਹ ਧਾਤ ਵੀ ਇਸ ਧਰਤੀ ਦੇ ਅੰਦਰੋਂ ਹੀ ਪੈਦਾ ਹੋਈ ਹੈ। ਇਹਦਾ ਮਤਲਬ ਹੈ ਵੀ ਇਹ ਮੇਰਾ ਨਹੀਂ ਹੈ, ਮੈਂ ਇੱਕ ਜ਼ਰੀਆ ਹਾਂ ਜਿਹਦੇ ਰਾਹੀਂ ਇਹ ਮੇਰੇ ਕੋਲ ਆਇਆ ਹੈ। ਹੁਣ ਇਹਨੂੰ ਯੂਜ਼ ਕਰਨਾ ਮੇਰੇ ਆਪਣੇ ਹੱਥ ਵਿੱਚ ਹੈ, ਇਹਨੂੰ ਇਸਤੇਮਾਲ ਕਰਨਾ ਮੇਰੇ ਆਪਣੇ ਹੱਥ ਵਿੱਚ ਹੈ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਮਨ ਹੈ ਸਾਡਾ, ਇਹਨੂੰ ਆਪਣੇ ਆਪੇ ਵਿੱਚ ਇਸਤੇਮਾਲ ਕਰਨਾ, ਇਹਨੂੰ ਕਿਸ ਢੰਗ ਨਾਲ ਇਸ ਮਨ ਤੋਂ ਕਰਮ ਲੈਣਾ, ਇਹ ਸਾਡੇ ਸਾਰਿਆਂ ਦੇ ਆਪਣੇ ਹੱਥ ਵਿੱਚ ਹੈ। ਸਤਿਗੁਰ ਨੇ ਬਾਣੀ ਅੰਦਰ ਬੜੇ ਪਿਆਰੇ ਬਚਨ ਆਖੇ ਨੇ। ਇਸੇ ਕਰਕੇ ਜਦੋਂ ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ, ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਨਾ, ਤੇ ਪਾਤਸ਼ਾਹ ਕਹਿੰਦੇ ਨੇ, ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਫਿਰ ਸਤਿਗੁਰ ਕਹਿੰਦੇ ਨੇ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਦੋ ਚੀਜ਼ਾਂ ਨੇ, ਇੱਕ ਮਨ ਨੂੰ ਸਤਿਗੁਰ ਨੇ ਸੰਬੋਧਨ ਕੀਤਾ ਤੇ ਆਖਿਆ ਮਨ ਚੰਚਲ, ਤੇ ਦੂਜੇ ਪਾਸੇ ਸਤਿਗੁਰ ਨੇ ਸੰਬੋਧਨ ਕੀਤਾ ਤੇ ਕਿਹਾ ਮਨ ਪਿਆਰਾ। ਜਿੱਥੇ ਚੰਚਲ ਕਿਹਾ ਉੱਥੇ ਸਤਿਗੁਰ ਕਹਿੰਦੇ ਨੇ ਚਤੁਰਾਈ ਕਿਨੇ ਨਾ ਪਾਇਆ। ਇਹ ਜਿਹੜੀਆਂ ਤੇਰੀਆਂ ਸਿਆਣਪਾਂ ਨੇ, ਚਤੁਰਾਈਆਂ ਨੇ, ਜੋ ਆਪਾਂ ਸਾਰੇ ਅਕਸਰ ਬੰਦਾ ਜੀਵਨ ਜਿਉਂਦੇ ਆ ਸਿਆਣਪਾਂ ਤੇ ਚਤੁਰਾਈਆਂ ਨਾਲ ਕੰਮ ਲੈਂਦਾ ਹਰ ਚੀਜ਼, ਕਿਉਂਕਿ ਜੋ ਚੌਗਿਰਦੇ ਵਿੱਚੋਂ ਅਸੀਂ ਸਿੱਖਨੇ ਆ ਉਹ ਸਾਡੇ ਜੀਵਨ ਦਾ ਅੰਗ ਹੁੰਦਾ ਹੈ ਤੇ ਉਸੇ ਚੀਜ਼ ਨੂੰ ਮਨੁੱਖ ਅਪਲਾਈ ਕਰਦਾ ਹੈ ਆਪਣੇ ਜੀਵਨ ਵਿੱਚ। ਤੇ ਜਦੋਂ ਸਿਆਣਪ ਨੂੰ ਅਪਲਾਈ ਕਰਦਾ ਹੈ ਨਾ, ਸਿਆਣਪ ਵਿੱਚੋਂ ਚਤੁਰਾਈਆਂ ਨੂੰ ਅਪਲਾਈ ਕਰਦਾ ਹੈ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਚੇਤੇ ਰੱਖੀ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਪਦਾਰਥ ਦੀ ਪ੍ਰਾਪਤੀ ਚਤੁਰਾਈ ਨਾਲ ਹੋ ਸਕਦੀ ਹੈ, ਪਰ ਪਦਾਰਥ ਦੀ ਪ੍ਰਾਪਤੀ ਤੋਂ ਬਾਅਦ ਸੈਟੀਸਫੈਕਸ਼ਨ ਜਿਹੜੀ ਹੈ, ਭਾਵ ਜਿਹੜੀ ਸੰਤੋਖ ਦੀ ਅਵਸਥਾ ਹੈ, ਉਹ ਪਦਾਰਥ ਵਿੱਚੋਂ ਨਹੀਂ ਮਿਲ ਸਕਦੀ।
ਫਰਕ ਸਮਝਿਆ ਜੇ ਇਸ ਚੀਜ਼ ਦਾ, ਜਿਹੜਾ ਮੈਂ ਬਚਨ ਕਹਿ ਰਿਹਾ ਸਤਿਗੁਰ ਕੀ ਬਾਣੀ ਵਿੱਚੋਂ। ਪਦਾਰਥ ਇਹਦੀ ਪ੍ਰਾਪਤੀ ਮਨੁੱਖ ਸਿਆਣਪਾਂ ਨਾਲ, ਚਤੁਰਾਈਆਂ ਨਾਲ ਕਰ ਸਕਦਾ ਹੈ। ਮੰਨ ਲਓ ਕਿਸੇ ਹੋਰ ਬੰਦੇ ਨੂੰ ਜਿਹੜੀ ਚੀਜ਼ ਅੱਜ ਮੈਨੂੰ ਮਿਲੀ ਹੈ, ਇਹ ਕਿਸੇ ਹੋਰ ਬੰਦੇ ਕੋਲੋਂ ਜਾਣੀ ਸੀ ਇਹ ਚੀਜ਼, ਮੈਂ ਉਸ ਚੀਜ਼ ਨੂੰ ਆਪਣੇ ਵੱਲ ਖਿੱਚ ਲਿਆ ਕਿਸੇ ਚਤੁਰਾਈ ਨਾਲ, ਕਿਸੇ ਸਿਆਣਪ ਦੇ ਨਾਲ। ਮੈਂ ਕੋਈ ਐਸੀ ਜੁਗਤ ਵਰਤ ਲਈ, ਐਸਾ ਕੋਈ ਢੰਗ ਅਪਣਾ ਲਿਆ ਵੀ ਉਹ ਉਹਦੇ ਉਹ ਚੀਜ਼ ਮੇਰੀ ਨਹੀਂ ਸੀ, ਉਹ ਹੈ ਕਿਸੇ ਹੋਰ ਦੀ ਸੀ, ਪਰ ਉਹ ਮੇਰੇ ਕੋਲ ਆ ਗਈ। ਉਹ ਮੈਂ ਆਪਣੀ ਸਿਆਣਪ ਨਾਲ ਲੈ ਲਈ, ਆਪਣੀ ਚਤੁਰਾਈ ਨਾਲ ਉਸ ਚੀਜ਼ ਨੂੰ ਮੈਂ ਆਪਣਾ ਬਣਾ ਲਿਆ। ਉਹ ਧਨ ਵੀ ਹੋ ਸਕਦਾ, ਪਦਾਰਥ ਵੀ ਹੋ ਸਕਦਾ, ਕੋਈ ਵੀ ਚੀਜ਼ ਹੋ ਸਕਦੀ ਹੈ। ਜਦੋਂ ਉਹ ਮੇਰੀ ਬਣ ਗਈ, ਹੁਣ ਇਹ ਚੀਜ਼ ਕਵਾਂ ਵੀ ਇਹ ਬਣੀ ਹੋਈ ਚੀਜ਼ ਵਿੱਚੋਂ ਮੈਨੂੰ ਸੰਤੋਖ ਮਿਲੇ, ਕੰਟੈਂਟਮੈਂਟ ਮਿਲੇ, ਮੈਨੂੰ ਇਹਦੇ ਵਿੱਚੋਂ ਇਕਾਗਰਤਾ ਮਿਲੇ, ਮੈਨੂੰ ਇਹਦੇ ਵਿੱਚੋਂ ਸੁੱਖ ਮਿਲੇ। ਮਾਫ ਕਰਨਾ, ਇਹ ਪ੍ਰਾਪਤੀ ਜਿਹੜੀ ਹੈ ਇਹ ਸਿਆਣਪ ਵਿੱਚੋਂ ਨਹੀਂ ਹੋਏਗੀ। ਜੇ ਪਦਾਰਥ ਦੀ ਪ੍ਰਾਪਤੀ ਨਾਲ ਸੁੱਖ ਜੁੜਿਆ ਹੋਵੇ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੂ ਅਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਪਾਲੀਐ। ਜਿਹਦੇ ਕੋਲ ਬਹੁਤ ਜ਼ਿਆਦਾ ਹੈ ਉਹ ਚਿੰਤਾਵਾਂ ਵਿੱਚ ਪਿਆ ਹੋਇਆ ਹੈ, ਸੰਤੋਖ ਉੱਥੇ ਵੀ ਨਹੀਂ ਹੈ। ਤੇ ਜਿਹਦੇ ਕੋਲ ਥੋੜੀ ਹੈ ਉਹਦੇ ਅੰਦਰ ਹਰ ਵੇਲੇ ਇੱਕ ਚਿੰਤਾ ਹੈ, ਹਰ ਵੇਲੇ ਇੱਕ ਸਹਿਮ ਹੈ ਵੀ ਮੈਂ ਪ੍ਰਾਪਤ ਕਿਵੇਂ ਕਰਾਂ, ਮੇਰੇ ਕੋਲ ਹੋਰ ਕਿਵੇਂ ਜੁੜ ਜਾਏ, ਹੋਰ ਕਿਵੇਂ ਮਿਲੇ ਮੈਨੂੰ। ਧਿਆਨ ਦੇਣਾ, ਹਰ ਬੰਦੇ ਦੀ ਇੱਕ ਦੌੜ ਹੈ, ਹਰ ਬੰਦੇ ਦੀ। ਇੰਜ ਸਮਝ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ, ਕੋਈ ਬੰਦਾ ਜਿਹਦੇ ਮਨ ਦੀ ਆਸ, ਉਹ ਰੱਬ ਨੂੰ ਰੋਜ਼ ਚੇਤੇ ਕਰਦਾ ਹੈ, ਰੱਬ ਨੂੰ ਰੋਜ਼ ਧਿਆਉਂਦਾ ਹੈ ਤੇ ਰੱਬ ਨੂੰ ਧਿਆ ਕੇ ਕਹਿੰਦਾ, ਮੇਰੇ ਰੱਬ ਜੀ, ਮੇਰੇ ਮਾਲਕ ਜੀ, ਕਿਰਪਾ ਕਰੋ ਮੈਨੂੰ ਇੰਨਾ ਧਨ, ਇੰਨੇ ਪਦਾਰਥ ਮਿਲ ਜਾਣ, ਇੰਨਾ ਕੁਝ ਸੁੱਖ ਸੁਵਿਧਾਵਾਂ ਮਿਲ ਜਾਣ। ਉਹਦੀ ਭਗਤੀ, ਉਹਦੀ ਜਿਹੜੀ ਵਰਸ਼ਿਪ ਸੀ, ਉਹਦੇ ਤੋਂ ਪ੍ਰਮਾਤਮਾ ਬੜਾ ਖੁਸ਼ ਹੋਇਆ। ਇੱਕ ਸਮਝਣ ਦੀ ਸਮਝਣ ਦੇ ਲਈ ਐਗਜ਼ਾਮਪਲ ਹੈ। ਪ੍ਰਮਾਤਮਾ ਇੱਕ ਦਿਨ ਹਾਜ਼ਰ ਹੋ ਗਿਆ, ਕਹਿੰਦਾ ਤੂੰ ਜੋ ਚੀਜ਼ਾਂ ਮੰਗਣੀਆਂ ਸੀ ਤੈਨੂੰ ਉਹ ਚੀਜ਼ਾਂ ਮਿਲਣਗੀਆਂ, ਤੂੰ ਦੱਸ ਤੈਨੂੰ ਚਾਹੀਦਾ ਕੀ? ਉਹ ਕਹਿੰਦਾ ਮੈਂ ਇੱਕ ਜ਼ਿਮੀਂਦਾਰ ਆ, ਮੈਨੂੰ ਇੰਨੀ ਕੁ ਜ਼ਮੀਨ ਦੇ ਦਿਓ ਕਿ ਮੈਂ ਜਿੰਨੀ ਜ਼ਮੀਨ ਨੂੰ ਆਖਾਂ ਵੀ ਆ ਮੇਰੀ ਏ, ਇੰਨੀ ਜ਼ਮੀਨ ਸਾਰੀ ਉਹ ਮੇਰੀ ਹੋ ਜਾਏ। ਰੱਬ ਕਹਿੰਦਾ ਚੱਲ ਤੇਰੀ ਗੱਲ ਵੀ ਮੰਨ ਲੈਂਦੇ ਹਾਂ, ਪਰ ਇੱਕ ਕੰਮ ਕਰ, ਤੂੰ ਜਿਸ ਥਾਂ ਤੇ ਖੜਾ ਹੈ ਨਾ, ਇਸ ਥਾਂ ਤੋਂ ਸਵੇਰੇ ਅੰਮ੍ਰਿਤ ਵੇਲੇ ਉੱਠਦਿਆਂ ਨਾਲ ਤੂੰ ਦੌੜਨਾ ਸ਼ੁਰੂ ਕਰ ਦੇਈਂ, ਸ਼ਾਮ ਸੂਰਜ ਢਲਣ ਤੱਕ ਤੂੰ ਜਿੱਥੇ ਤੱਕ ਪਹੁੰਚ ਕੇ ਵਾਪਸ ਫਿਰ ਇੱਥੇ ਆਏਗਾ, ਕੰਡੀਸ਼ਨ ਹੈ ਇੱਕ, ਜਿੰਨਾ ਲੰਮਾ ਤੂੰ ਜਾ ਸਕਣਾ, ਜਿੰਨਾ ਦੂਰ ਜਾ ਸਕਣਾ ਜਾ, ਪਰ ਤੈਨੂੰ ਸੂਰਜ ਢਲਣ ਤੋਂ ਪਹਿਲਾਂ ਵਾਪਸ ਫਿਰ ਇਸ ਥਾਂ ਤੇ ਪਰਤਣਾ ਪਏਗਾ। ਜੇ ਸੂਰਜ ਢਲਣ ਤੱਕ ਤੂੰ ਇੱਥੇ ਵਾਪਸ ਆ ਗਿਆ, ਜਿੱਥੋਂ ਤੱਕ ਤੂੰ ਜਾ ਕੇ ਆਏਂਗਾ ਉਹ ਸਾਰੀ ਜ਼ਮੀਨ ਤੇਰੇ ਨਾਂ ਹੋ ਜਾਏਗੀ, ਸਾਰੀ ਤੇਰੀ ਹੋ ਜਾਏਗੀ। ਬੰਦਾ ਬੜਾ ਖੁਸ਼ ਹੋਇਆ, ਕਮਾਲ ਦੀ ਗੱਲ ਹੈ, ਇੰਨੀ ਵੱਡੀ ਦਾਤ ਖਿੰਨ ਵਿੱਚ ਮਿਲ ਜਾਏ। ਸਵੇਰ ਹੋਈ, ਉਹ ਬੰਦਾ ਦੌੜਨਾ ਸ਼ੁਰੂ ਕਰ ਦਿੰਦਾ ਹੈ, ਭੱਜਣਾ ਸ਼ੁਰੂ ਕਰ ਦਿੰਦਾ ਹੈ, ਦੌੜਦਾ ਹੈ, ਦੌੜਦਾ ਹੈ, ਨਾਲੇ ਸੂਰਜ ਵੱਲ ਵੇਖਦਾ ਹੈ, ਨਾਲੇ ਦੌੜ ਰਿਹਾ ਹੈ। ਸ਼ਾਮ ਪੈ ਗਈ, ਉਹ ਅਜੇ ਵੀ ਦੌੜ ਰਿਹਾ ਹੈ ਤੇ ਮਨ 'ਚ ਸੋਚਦਾ ਵੀ ਮਨਾ ਸੂਰਜ ਢਲਣ ਤੱਕ ਆਖਿਆ ਕੋਈ ਗੱਲ ਨਹੀਂ, ਅਜੇ ਬੜਾ ਸਮਾਂ ਹੈ। ਦੌੜਦਿਆਂ ਦੌੜਦਿਆਂ ਇੰਨਾ ਅੱਗੇ ਨਿਕਲ ਗਿਆ, ਇੰਨਾ ਅੱਗੇ ਨਿਕਲ ਗਿਆ। ਹੁਣ ਜਦੋਂ ਵਾਪਸ ਪਰਤਣ ਲੱਗਾ ਨਾ, ਵਾਪਸ ਪਰਤਣ ਲੱਗਾ, ਇੰਨਾ ਅੱਗੇ ਨਿਕਲ ਗਿਆ, ਹੁਣ ਨਾਲੇ ਸੂਰਜ ਵੱਲ ਵੇਖਦਾ, ਨਾਲੇ ਆਪਣੇ ਵੱਲ। ਹੁਣ ਕਿਉਂਕਿ ਸਰੀਰ ਦੀ ਤੇ ਇੱਕ ਲਿਮਟ ਹੈ ਨਾ, ਕਿੰਨਾ ਦੌੜ ਲੇਗਾ ਬੰਦਾ। ਅੰਦਰ ਜਿਹੜੀ ਤ੍ਰਿਸ਼ਨਾ ਸੀ, ਅੰਦਰ ਜਿਹੜੀ ਜਿਹੜੀ ਅੰਦਰ ਭੁੱਖ ਸੀ, ਉਹਨੇ ਇੰਨਾ ਦੂਰ ਲੈ ਕੇ ਚਲੀ ਗਈ ਉਹਨੂੰ ਕਿ ਜਦੋਂ ਵਾਪਸ ਪਰਤਿਆ ਨਾ, ਉੱਥੋਂ ਵਾਪਸ ਆਇਆ, ਰਸਤੇ 'ਚੋਂ ਆਉਂਦਿਆਂ ਹਾਲਤ ਇਹ ਬਣ ਗਈ ਵੀ ਦੌੜਦਾ ਦੌੜਦਾ ਜਿੱਥੇ ਪਹੁੰਚਣਾ ਸੀ ਟਿਕਾਣੇ ਤੱਕ ਪਹੁੰਚਿਆ ਨਹੀਂ, ਟਿਕਾਣੇ ਤੇ ਪਹੁੰਚਣ ਤੋਂ ਪਹਿਲਾਂ ਹੀ ਧਰਤੀ ਤੇ ਡਿੱਗ ਪਿਆ। ਨਾ ਪਾਣੀ ਪੀਤਾ, ਨਾ ਰੋਟੀ ਖਾਧੀ, ਕੁਝ ਵੀ ਨਹੀਂ ਕੀਤਾ ਸਾਰਾ ਦਿਨ। ਅੰਦਰ ਇੱਕ ਭੁੱਖ ਸੀ ਨਾ ਵੀ ਸ਼ਾਮ ਹੋਣ ਤੱਕ ਮੈਂ ਵਾਪਸ ਇੱਥੇ ਪਰਤਣਾ ਔਰ ਇੰਨਾ ਕੁਝ ਮੇਰੇ ਕਬਜ਼ੇ ਵਿੱਚ ਹੋਵੇ। ਹੁਣ ਜਦੋਂ ਡਿੱਗਾ ਨਾ ਧਰਤੀ ਤੇ, ਡਿੱਗਦਿਆਂ ਨਾਲ ਹੀ ਸਾਹ ਨਿਕਲ ਗਏ, ਪ੍ਰਾਣ ਨਿਕਲ ਗਏ। ਧਿਆਨ ਦੇਣਾ, ਉਸ ਬੰਦੇ ਦੀ ਡੈਥ ਹੋ ਗਈ ਉੱਥੇ ਜਦੋਂ ਡਿੱਗਾ। ਸਤਿਗੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਹ ਸਾਨੂੰ ਸਮਝਾ ਰਹੇ ਨੇ। ਦਾਤਾਰ ਪਿਤਾ ਜੀ ਕਹਿੰਦੇ ਨੇ ਗੱਲ ਚੇਤੇ ਰੱਖ, ਜਿਹੜੀ ਚੀਜ਼ ਦੀ ਤੂੰ ਪ੍ਰਾਪਤੀ ਚਾਹੁੰਦਾ ਹੈ ਨਾ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਉਹ ਇਹ ਭੱਜ ਦੌੜ ਦੇ ਵਿੱਚ ਨਹੀਂ ਹੈ ਉਸ ਚੀਜ਼ ਦੀ ਪ੍ਰਾਪਤੀ। ਜਿੰਨਾ ਮਰਜ਼ੀ ਦੌੜ ਲੈ, ਬੰਦਾ ਦੌੜਦਾ ਦੌੜਦਾ, ਭੱਜਦਿਆਂ ਭੱਜਦਿਆਂ ਇੱਕ ਦਿਨ ਮੌਤ ਹੋ ਜਾਂਦੀ ਹੈ, ਪਰ ਜਿੱਥੇ ਜਿਹੜੀ ਚੀਜ਼ ਚਾਹੁੰਦਾ ਹੈ ਨਾ, ਉਹ ਇਹਨੂੰ ਮਿਲਦੀ ਨਹੀਂ ਹੈ। ਇਸ ਕਰਕੇ ਸਤਿਗੁਰ ਕੀ ਕਹਿੰਦੇ ਨੇ, ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਤੂੰ ਸੱਚ ਦੀ ਸੰਭਾਲ ਕਰ। ਤੂੰ ਆਪਣੇ ਜੀਵਨ ਵਿੱਚ ਇਸ ਚੀਜ਼ ਨੂੰ ਸਮਝ ਵੀ ਤੈਨੂੰ ਸੰਤੋਖ ਮਿਲਣਾ ਕਿਸ ਚੀਜ਼ ਦੇ ਨਾਲ ਹੈ। ਜਿਸ ਚੀਜ਼ ਨਾਲ ਮਿਲਣਾ ਹੈ ਉਸ ਚੀਜ਼ ਪਿੱਛੇ ਦੌੜ। ਸੁੱਖ ਜਿਸ ਚੀਜ਼ ਵਿੱਚੋਂ ਬੰਦਾ ਲੱਭਦਾ ਹੈ, ਮਾਫ ਕਰਨਾ, ਉਹਦੇ ਪਿੱਛੇ ਦੌੜਦਾ ਹੈ, ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਸੁੱਖ ਦੀ ਪ੍ਰਾਪਤੀ ਤੋਂ ਬਾਅਦ ਜਿਹੜਾ ਦੁੱਖ ਜੀਵਨ ਵਿੱਚ ਆਉਂਦਾ ਹੈ, ਉਹਦੇ ਨਾਲ ਲੜਨ ਦੀ ਕਲਾ ਇਹਨੂੰ ਭੁੱਲ ਜਾਂਦੀ ਹੈ। ਤੇ ਜਦੋਂ ਉਹ ਭੁੱਲ ਜਾਂਦੀ ਹੈ, ਫਿਰ ਬੰਦਾ ਹੋਰ ਜ਼ਿਆਦਾ ਖੁਆਰ ਹੁੰਦਾ ਹੈ ਔਰ ਇਹ ਸਾਰੀ ਜ਼ਿੰਦਗੀ ਕਸ਼ਮਕਸ਼ ਚੱਲਦੀ ਹੈ। ਸਤਿਗੁਰ ਅੱਜ ਇਹੀ ਗੱਲ ਇਸ ਸ਼ਲੋਕ ਵਿੱਚ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਏ ਰੇ ਮਨ ਡੀਗ ਨਾ ਡੋਲੀਐ।
ਹੇ ਮੇਰੇ ਮਨਾ, ਡਿੱਗਣਾ। ਡੀਗ ਦਾ ਮਤਲਬ ਹੁੰਦਾ ਡਿੱਗਣਾ, ਭਟਕਣਾ। ਡੋਲੇ, ਡੋਲੇ ਦਾ ਮਤਲਬ ਹੈ ਡੋਲਣਾ। ਡੋਲਣਾ ਮਤਲਬ ਕਿਸੇ ਚੀਜ਼ ਨੂੰ ਵੇਖ ਕੇ ਉਸ ਚੀਜ਼ ਵੱਲ ਆਕਰਸ਼ਿਤ ਹੋਣਾ। ਕੋਈ ਵੀ ਸੰਸਾਰ ਦੀ ਪਦਾਰਥ, ਵਸਤੂ ਹੋ ਸਕਦੀ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਰੇ ਮਨ ਡੀਗ ਨਾ ਡੋਲੀਐ। ਹੇ ਮੇਰੇ ਮਨਾ, ਨਾ ਤੂੰ ਡਿੱਗ ਬਾ ਜਿਹੜੇ ਰਸਤੇ ਤੇ ਚੱਲ ਰਿਹਾ, ਨਾ ਤੂੰ ਉਹਦੇ ਤੋਂ ਥਿੜਕ। ਤੇ ਸਤਿਗੁਰ ਕਹਿੰਦੇ ਨੇ ਨਾ ਡੋਲੀਐ, ਨਾ ਤੂੰ ਇਹਦੇ ਤੋਂ ਡੋਲ, ਇਹਦੇ ਤੋਂ ਭਟਕ। ਪਾਤਸ਼ਾਹ ਕਹਿੰਦੇ ਨੇ ਸਿੱਧੈ ਮਾਰਗ ਧਾਓ। ਸਭ ਕਹਿੰਦੇ ਨੇ ਇੱਕ ਰਸਤਾ ਬਿਲਕੁਲ ਸਿੱਧਾ ਹੈ, ਉਸ ਸਿੱਧੇ ਰਸਤੇ ਤੇ ਚੱਲਦਾ ਜਾ। ਉਹ ਸਿੱਧੇ ਰਸਤੇ ਤੇ ਧਿਆਨ ਦੇਣਾ, ਸਿੱਧਾ ਰਸਤਾ ਕਿਹੜਾ ਹੈ? ਜੀਵਨ ਦੇ ਅੰਦਰ ਸਿੱਧਾ ਰਸਤਾ ਕਿਹੜਾ ਹੈ? ਜਿਸ ਰਸਤੇ ਦੇ ਵਿੱਚ ਚਿੰਤਾ ਨਹੀਂ, ਜਿਸ ਰਸਤੇ ਦੇ ਵਿੱਚ ਬੰਦੇ ਦੇ ਅੰਦਰ ਕੋਈ ਡੁਐਲਿਟੀ ਨਹੀਂ, ਭਰਮ ਨਹੀਂ, ਭੁਲੇਖਾ ਨਹੀਂ। ਸਿੱਧਾ ਰਸਤਾ ਤੇ ਉਹੀ ਹੈ ਨਾ ਜਿਹੜਾ ਜਿਹੜਾ ਰਸਤੇ ਨਾਲ ਬੰਦੇ ਨੂੰ ਸੁੱਖ ਮਿਲੇ, ਆਨੰਦ ਮਿਲੇ, ਜੀਵਨ ਦੇ ਅੰਦਰ ਸੰਤੋਖ ਆ ਜਾਏ। ਸਤਿਗੁਰ ਕਹਿੰਦੇ ਨੇ ਰੇ ਮਨ ਡੀਗ ਨਾ ਡੋਲੀਐ ਸਿੱਧੈ ਮਾਰਗ ਧਾਓ। ਮੇਰੇ ਮਨਾ ਸਿੱਧਾ ਮਾਰਗ ਚੁਣ ਲੈ, ਜਿਹੜਾ ਮਾਰਗ ਬਿਲਕੁਲ ਸਟੇਟ ਹੈ, ਬਿਲਕੁਲ ਸਿੱਧਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਪਾਛੈ ਬਾਗ ਡਰਾਵਣੋ। ਗੁਰਦੇਵ ਪਿਤਾ ਕਹਿੰਦੇ ਨੇ ਪਾਛੈ, ਪਾਛੈ ਦਾ ਮਤਲਬ ਹੈ ਤੇਰੇ ਪਿੱਛੇ। ਬਾਗ, ਬਾਗ ਕਹਿੰਦੇ ਨੇ ਵੈਸੇ ਸ਼ੇਰ ਨੂੰ। ਕਿਹੜਾ ਸ਼ੇਰ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਨੇ ਆਤਮਕ ਮੌਤ ਵਿੱਚ ਮਰਨਾ। ਜਿਹੜਾ ਆਤਮਕ ਮੌਤ ਰੂਪੀ ਸ਼ੇਰ ਹੈ ਨਾ, ਸਤਿਗੁਰ ਕਹਿੰਦੇ ਨੇ ਉਹ ਤੇਰੇ ਪਿੱਛੇ ਬੈਠਾ ਹੋਇਆ ਹੈ, ਉਹ ਤੇਰੇ ਨਾਲ ਨਾਲ ਹੈ, ਉਹ ਕਿਤੇ ਦੂਰ ਨਹੀਂ ਹੈ। ਜਿੰਨਾ ਸਫ਼ਰ ਤੂੰ ਤੈਅ ਕਰ ਰਿਹਾ, ਉਨਾ ਹੀ ਉਹ ਤੇਰੇ ਮਗਰ ਮਗਰ ਤੁਰਦਾ ਆ ਰਿਹਾ। ਪਾਛੈ ਬਾਗ ਡਰਾਵਣੋ ਆਗੇ ਅਗਨ ਤਲਾਓ। ਸਤਿਗੁਰ ਕਹਿੰਦੇ ਨੇ ਵੇਖ ਪਿੱਛੇ ਬਾਗ ਏ, ਆਤਮਿਕ ਮੌਤ ਏ। ਤੇ ਸਤਿਗੁਰ ਕਹਿੰਦੇ ਨੇ ਅੱਗੇ ਜੇ ਆਤਮਿਕ ਮੌਤ ਮਰ ਗਿਆ, ਹੁਣ ਧਿਆਨ ਦੇਣਾ ਆਤਮਿਕ ਮੌਤ ਮਰਨਾ ਕੀ ਹੈ? ਜਿਹੜਾ ਇੱਕ ਮਾਰਗ ਹੈ ਨਾ ਸਤਿਗੁਰ ਨੇ ਸਾਨੂੰ ਦਿੱਤਾ ਹੈ ਮਨੁੱਖੀ ਜੀਵਨ ਦੇ ਅੰਦਰ, ਜਿਹੜਾ ਜਿਹੜੇ ਗੁਣਾਂ ਦੀ ਗੱਲ ਹੁੰਦੀ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ, ਧਰਮ ਕੋਈ ਵੀ ਹੈ, ਹਰ ਧਰਮ ਦੇ ਅੰਦਰ ਬੰਦਾ ਉਹ ਪ੍ਰਵਾਨ ਹੈ ਜਿਹੜਾ ਜਿਹਦੇ ਅੰਦਰ ਜਿਹਦੇ ਅੰਦਰ ਚੰਗਿਆਈਆਂ ਨੇ। ਸਤਿਗੁਰ ਜੀ ਕਹਿੰਦੇ ਨਾ ਰੋਜ਼ ਬਾਣੀ ਵਿੱਚ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਸਤਿਗੁਰ ਕਹਿੰਦੇ ਨੇ ਰੱਬ ਦੀ ਹਜ਼ੂਰੀ ਵਿੱਚ ਇਹ ਵਾਚੀਆਂ ਜਾਂਦੀਆਂ ਨੇ, ਇਹ ਇਹਨਾਂ ਦੀ ਪੜਚੋਲ ਹੁੰਦੀ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ। ਉਹ ਜਿਹੜੇ ਜਿਹੜੇ ਚੰਗਿਆਈਆਂ ਤੇ ਬੁਰਾਈਆਂ ਉਹ ਕਰਮ ਬਣ ਗਏ। ਹੁਣ ਆਪਣੀ ਕਰਨੀ ਕਰਕੇ ਸਤਿਗੁਰ ਕਹਿੰਦੇ ਨੇ ਕਿ ਨੇੜੇ ਕਿ ਦੂਰ। ਸਾਹਿਬ ਕਹਿੰਦੇ ਨੇ ਕੋਈ ਨੇੜੇ ਹੁੰਦਾ, ਕੋਈ ਦੂਰ ਹੁੰਦਾ। ਹੁਣ ਜਿਹੜਾ ਮਾਰਗ ਹੈ ਸਿੱਧਾ, ਸਿੱਧਾ ਦਾ ਮਤਲਬ ਹੈ ਸੱਚ ਦਾ ਮਾਰਗ। ਜਿਸ ਮਾਰਗ ਤੇ ਚੱਲਿਆ ਕੋਈ ਭੈ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਤੋਖਲਾ ਨਹੀਂ ਹੈ। ਜਿਵੇਂ ਇਹਨੂੰ ਸਮਝ ਲਓ, ਇੱਕ ਬੱਚਾ ਜਿਹੜਾ ਸਕੂਲ ਵਿੱਚ ਪੜ੍ਹਦਾ ਹੈ, ਉਹ ਸਾਰਾ ਸਾਲ ਆਪਣੀ ਕਲਾਸ ਦੇ ਵਿੱਚ ਹਰ ਚੀਜ਼ ਦੇ ਵਿੱਚ ਉਹ ਬੜਾ ਧਿਆਨ ਦੇ ਕੇ ਹਰ ਹਰ ਸਬਜੈਕਟ ਨੂੰ ਪੜ੍ਹਦਾ, ਹਰ ਚੀਜ਼ ਨੂੰ ਸਮਝਦਾ। ਤੇ ਜਿੱਦਣ ਉਹਦਾ ਐਗਜ਼ਾਮ ਹੁੰਦਾ ਨਾ, ਉਹਦੇ ਮਨ ਵਿੱਚ ਉਦਣ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹਨੇ ਸਿੱਧਾ ਮਾਰਗ ਚੁਣਿਆ। ਕਿਹੜਾ ਸਿੱਧਾ ਮਾਰਗ? ਪੜ੍ਹਾਈ ਦਾ। ਉਹਨੇ ਉਹਨੇ ਉਹਦੇ ਮਨ ਵਿੱਚ ਕੋਈ ਤੋਖਲਾ ਨਹੀਂ, ਉਹਨੇ ਉਹਨੇ ਬੜੀ ਮਿਹਨਤ ਕੀਤੀ ਉਸ ਚੀਜ਼ ਦੇ ਲਈ। ਉਹਨੇ ਹਰ ਸਬਜੈਕਟ ਨੂੰ ਬੜੀ ਡੀਪਲੀ ਪੜ੍ਹਿਆ, ਬੜੇ ਧਿਆਨ ਨਾਲ ਪੜ੍ਹਿਆ, ਹਰ ਟੀਚਰ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ, ਹਰ ਸਬਜੈਕਟ ਹਰ ਪੀਰੀਅਡ ਵਿੱਚ ਉਹ ਹਾਜ਼ਰ ਹੋ ਕੇ ਉਹਨੇ ਬੜੀ ਧਿਆਨ ਨਾਲ, ਉਹਦਾ ਮਾਰਗ ਬਿਲਕੁਲ ਸਿੱਧਾ ਸੀ, ਨਿਸ਼ਾਨਾ ਸਿੱਧਾ ਸੀ ਨਾ ਕਿ ਮੈਂ ਪੜ੍ਹ ਕੇ ਐਗਜ਼ਾਮੀਨੇਸ਼ਨ ਹਾਲ ਵਿੱਚ ਬੈਠ ਕੇ ਇੱਕ ਇੱਕ ਕੁਐਸਚਨ ਦਾ ਆਨਸਰ ਆਪਣੀ ਮੱਤ ਨਾਲ ਦੇਣਾ। ਦੂਜਾ ਮੇਰੇ ਵਰਗਾ ਸੀ, ਉਹਨੇ ਆਖਿਆ ਕੋਈ ਗੱਲ ਨਹੀਂ, ਕੀ ਹੋਇਆ, ਆਪਾਂ ਪੜ੍ਹਨਾ ਕੋਈ ਨਹੀਂ ਸਾਰਾ ਸਾਲ, ਜਿੱਦਣ ਐਗਜ਼ਾਮ ਹੋਏਗਾ ਉਦਣ ਪਰਚੀਆਂ ਬਣਾਵਾਂਗੇ, ਕੋਈ ਨਾ ਕੋਈ ਤਰਤੀਬ ਬਣਾਵਾਂਗੇ ਉਦਣ, ਜਾਂ ਕੋਈ ਨਾ ਕੋਈ ਜੁਗਤ ਅਪਣਾ ਕੇ। ਇਹ ਤੇ ਐਵੇਂ ਕਮਲੇ ਨੇ, ਸਾਰਾ ਸਾਲ ਕਲਾਸਾਂ ਵਿੱਚ ਬਹਿੰਦੇ ਨੇ, ਕਲਾਸਾਂ ਅਟੈਂਡ ਕਰਦੇ ਨੇ, ਪੜ੍ਹਦੇ ਨੇ, ਵੇਖ ਆਪਾਂ ਪੜ੍ਹਨਾ ਵੀ ਕੋਈ ਨਹੀਂ। ਉਹਨੇ ਕੀ ਕੀਤਾ? ਸਿੱਧਾ ਮਾਰਗ ਨਹੀਂ ਚੁਣਿਆ। ਉਹਨੇ ਕਿਹੜਾ ਮਾਰਗ ਚੁਣਿਆ? ਉਹਨੇ ਟੇਢਾ ਮਾਰਗ ਚੁਣ ਲਿਆ। ਹੁਣ ਉਸ ਮਾਰਗ ਦੇ ਪਿੱਛੇ ਕੀ ਸੀ? ਪਾਛੈ ਬਾਗ ਡਰਾਵਣੋ। ਉਹਦੇ ਅੰਦਰ ਡਰ ਹੈ ਕਿਤੇ ਮੈਂ ਫੜਿਆ ਜਾਵਾਂਗਾ, ਤੇ ਜੇ ਫੜਿਆ ਗਿਆ ਤੇ ਕਿਤੇ ਇਹ ਨਾ ਹੋਵੇ ਇਸ ਵਾਰੀ ਤੇ ਐਗਜ਼ਾਮ ਵਿੱਚੋਂ ਬਾਹਰ ਜਾਵਾਂਗਾ ਹੀ, ਮੁੜ ਕੇ ਇੱਕ ਸਾਲ ਫਿਰ ਮੈਨੂੰ ਦੁਬਾਰਾ ਇਸ ਕਲਾਸ ਵਿੱਚ ਬੈਠਣਾ ਪਏਗਾ। ਡਰ ਹੈ ਨਾ ਪਿੱਛੇ, ਪਰਚੀਆਂ ਵੀ ਜੇਬ ਵਿੱਚ ਪਾਈਆਂ ਨੇ ਤਰੀਕਿਆਂ ਨਾਲ, ਪਰ ਡਰ ਵੀ ਹੈ। ਪਾਛੈ ਬਾਗ ਡਰਾਵਣੋ। ਕੋਈ ਵੀ ਸੰਸਾਰ ਦੇ ਅੰਦਰ ਜਿਹੜਾ ਕਰਮ ਬੰਦਾ ਜੁਗਤੀ ਨਾਲ ਮਾੜੇ ਢੰਗ ਨਾਲ ਕਰਦਾ ਹੈ, ਉਹਦੇ ਪਿੱਛੇ ਡਰ ਹੁੰਦਾ ਹੈ। ਕੋਈ ਵੀ ਕਰਮ ਹੈ, ਪਾਛੈ ਬਾਗ, ਉਹਦੇ ਪਿੱਛੇ ਇੱਕ ਡਰ ਹੈ। ਉਹ ਡਰ ਉਹਨੂੰ ਥਿਰ ਨਹੀਂ ਰੁਕ ਹੋਣ ਦਿੰਦਾ, ਉਹ ਡਰ ਉਹਦੇ ਅੰਦਰ ਸਦਾ ਬਣਿਆ ਰਹਿੰਦਾ। ਤੇ ਖਿਆਲ ਕਰਨਾ ਜੇ ਫੜਿਆ ਜਾਏ, ਪਾਤਸ਼ਾਹ ਕਹਿੰਦੇ ਨੇ ਪਿੱਛੇ ਹੀ ਡਰ ਨਹੀਂ ਹੈਗਾ, ਅੱਗੇ ਅਗਨ ਤਲਾਓ। ਸਤਿਗੁਰ ਕਹਿੰਦੇ ਨੇ ਅੱਗੇ ਅੱਗ ਬਲਦੀ ਪਈ ਏ। ਉਹ ਅੱਗ ਕਿਹੜੀ ਹੈ? ਜੇ ਕਲਾਸ ਵਿੱਚ ਫੜਿਆ ਗਿਆ ਬੱਚਾ, ਉਹਦੇ ਅੱਗੇ ਅੱਗ ਕਿਹੜੀ ਬਲਦੀ ਪਈ ਏ? ਬਲਦੀ ਪਈ ਏ, ਉਹਨੂੰ ਕਲਾਸ ਵਿੱਚੋਂ ਬਾਹਰ ਕੱਢ ਦੇਣਾ। ਹੋ ਸਕਦਾ ਸਾਲ ਲਈ, ਦੋ ਸਾਲ ਲਈ, ਤਿੰਨ ਸਾਲ ਲਈ, ਨਹੀਂ ਤੇ ਇੱਕ ਸਾਲ ਤੇ ਖਰਾਬ ਹੋਇਆ ਨਾ, ਅਗਲੇ ਸਾਲ ਫਿਰ ਉਸ ਕਲਾਸ ਵਿੱਚ ਬੈਠੇਗਾ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਸੇ ਤਰ੍ਹਾਂ ਹੀ ਬੰਦਿਆ, ਜੇ ਤੂੰ ਸਿੱਧੇ ਮਾਰਗ ਨਹੀਂ ਚੱਲੇਗਾ, ਸੱਚ ਦੇ ਮਾਰਗ ਨਾਲ ਨਹੀਂ ਜੁੜੇਗਾ, ਤੇ ਪਾਤਸ਼ਾਹ ਕਹਿੰਦੇ ਨੇ ਪਿੱਛੇ ਆਤਮਿਕ ਮੌਤ ਹੈ ਜਿਹਦੇ ਵਿੱਚ ਮਰੇਗਾ। ਤੇ ਸਤਿਗੁਰ ਕਹਿੰਦੇ ਨੇ ਆਗੇ ਅਗਨ ਤਲਾਓ, ਅੱਗੇ ਫਿਰ ਜਨਮ ਮਰਨ ਦਾ ਗੇੜ ਹੈ, ਫਿਰ ਤੈਨੂੰ ਜਨਮ ਲੈਣਾ ਪਏਗਾ ਮਾਂ ਦੇ ਉਦਰ ਵਿੱਚ ਨੌ ਮਹੀਨੇ, ਫਿਰ ਸੰਸਾਰ ਦੇ ਅੰਦਰ ਆ ਕੇ ਫਿਰ ਸੰਸਾਰ ਦੇ ਵਿਕਾਰਾਂ ਦੀ ਭਟਕਣਾ। ਬਾਬਾ ਕਬੀਰ ਸਾਹਿਬ ਜੀ ਨੇ ਇੱਕ ਬਚਨ ਬੜਾ ਪਿਆਰਾ ਆਖਿਆ ਬਾਣੀ ਵਿੱਚ।
ਬਾਬਾ ਜੀ ਕਹਿੰਦੇ ਨੇ ਮੇਰੇ ਸਤਿਗੁਰੂ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਬਾਬਾ ਜੀ ਕਹਿੰਦੇ ਨੇ ਮੇਰੇ ਸਤਿਗੁਰੂ ਜੀ ਮੈਨੂੰ ਇੱਕ ਬੜਾ ਵੱਡਾ ਦੁੱਖ ਹੈ। ਤੇ ਕੋਲੋਂ ਬਾਬਾ ਕਬੀਰ ਸਾਹਿਬ ਜੀ ਦੇ ਸ਼ਰਧਾਲੂ ਖੜਾ ਸੀ ਕੋਈ, ਕਹਿੰਦਾ ਕਬੀਰ ਜੀ ਅਸੀਂ ਆਖੀਏ ਵੀ ਸਾਨੂੰ ਦੁੱਖ ਹੈ ਤੇ ਗੱਲ ਚੰਗੀ ਵੀ ਲੱਗਦੀ ਹੈ ਵੀ ਅਸੀਂ ਦੁਖੀ ਹਾਂ, ਕਿਉਂਕਿ ਅਸੀਂ ਤੇ ਰੱਬ ਤੋਂ ਬੜੀ ਦੂਰ ਹਾਂ, ਅਸੀਂ ਤੇ ਸੱਚ ਤੋਂ ਬੜੀ ਦੂਰ ਹਾਂ, ਤੁਸੀਂ ਵੀ ਦੁਖੀ ਹੋ, ਫਿਰ ਇੰਨੀ ਬੰਦਗੀ ਕਰਨ ਦਾ ਕੀ ਫਾਇਦਾ? ਸਾਨੂੰ ਕਹਿੰਦੇ ਹੋ ਬੰਦਗੀ ਕਰੋ, ਨਾਮ ਜਪੋ, ਪਰਮਾਤਮਾ ਦੇ ਹੁਕਮ ਵਿੱਚ ਚੱਲੋ, ਜੀਵਨ ਜੀਵੋ। ਜੇ ਇੰਨੀ ਬੰਦਗੀ ਕਰਕੇ ਵੀ ਡਰ ਹੀ ਹੋਣਾ ਹੈ ਮਨ ਦੇ ਅੰਦਰ, ਬਾਬਾ ਕਬੀਰ ਸਾਹਿਬ ਜੀ ਨੂੰ ਸ਼ਰਧਾਲੂ ਕਹਿੰਦਾ ਹੈ, ਫਿਰ ਨਾਮ ਜਪਣ ਦਾ, ਇੰਨੇ ਚੰਗੇ ਕਰਮ ਕਰਨ ਦਾ ਕੀ ਲਾਭ? ਬਾਬਾ ਜੀ ਕਹਿੰਦੇ ਨੇ ਇਹ ਡਰ ਮੈਨੂੰ ਨਹੀਂ, ਇਹ ਡਰ ਸਾਰਿਆਂ ਨੂੰ ਹੋਣਾ ਚਾਹੀਦਾ ਹੈ। ਬਾਬਾ ਜੀ ਉਹ ਕਿਹੜਾ ਡਰ? ਬਾਬਾ ਕਬੀਰ ਸਾਹਿਬ ਕਹਿੰਦੇ ਨੇ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਸਤਿਗੁਰ ਜੀ ਮੈਨੂੰ ਮੁੜ ਕੇ ਮਾਂ ਦੇ ਉਦਰ ਦੇ ਵਿੱਚ ਆ ਕੇ ਸੰਸਾਰ ਵਿੱਚ ਦੀ ਅੱਗ ਵਿੱਚ ਸੜਨਾ ਨਾ ਪਵੇ। ਧਿਆਨ ਦੇਣਾ, ਅਸੀਂ ਪ੍ਰਾਣੀ ਦੇ ਮਰਨ ਤੋਂ ਬਾਅਦ ਕੀ ਕਹਿੰਦੇ ਅਰਦਾਸ ਵਿੱਚ? ਸਤਿਗੁਰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ। ਨਿਵਾਸ ਬਖਸ਼ਣ ਦਾ ਮਤਲਬ ਕੀ ਹੈ? ਕਿ ਹੁਣ ਇਹਨੂੰ ਮੁੜ ਕੇ ਜਨਮ ਨਾ ਲੈਣਾ ਪਵੇ, ਕਿਉਂਕਿ ਜੇ ਜਨਮ ਹੈ ਤੇ ਮਰਨ ਹੈ, ਤੇ ਜੇ ਮਰਨ ਹੈ ਤੇ ਮਰਨ ਤੋਂ ਬਾਅਦ ਫਿਰ ਜਨਮ ਹੈ। ਹੋਰ ਇਹ ਅਰਦਾਸ ਕੋਈ ਪਸ਼ੂ ਪੰਛੀ ਨਹੀਂ ਆਪਣੇ ਲਈ ਕਰਦਾ। ਇਹ ਅਰਦਾਸ ਕਰਨ ਦੀ ਜਿਹੜੀ ਜਿਹੜੀ ਵਡਿਆਈ ਹੈ ਉਹ ਵੀ ਰੱਬ ਨੇ ਮਨੁੱਖ ਨੂੰ ਦਿੱਤੀ ਹੈ, ਸਿਰਫ ਬੰਦੇ ਨੂੰ ਦਿੱਤੀ ਹੈ। ਇਸ ਜਾਮੇ ਦੇ ਅੰਦਰ ਕਰ ਸਕਦੇ ਹੋ, ਕੋਈ ਪਸ਼ੂ ਥੋੜਾ ਅਰਦਾਸ ਕਰ ਸਕਦਾ ਹੈ? ਕਿਸੇ ਉਹਨੇ ਉਹਨੇ ਕਿਹੜੇ ਧਾਰਮਿਕ ਥਾਵਾਂ ਬਣਾਈਆਂ ਨੇ? ਵੇਖਿਆ ਕਿਸੇ ਪਸ਼ੂਆਂ ਨੇ ਕੋਈ ਕੋਈ ਗੁਰਦੁਆਰੇ, ਕੋਈ ਮੰਦਰ, ਕੋਈ ਮਸਜਿਦ ਬਣਾਈ ਹੋਵੇ? ਉਹ ਕਿੱਥੇ ਅਰਦਾਸ ਕਰਦਾ ਹੈ? ਉਹਦੀ ਅਰਦਾਸ ਗੁਰੂ ਪ੍ਰਮਾਤਮਾ ਦੀ ਨਿਯਮਾਵਲੀ ਵਿੱਚ ਹੈ, ਤੇ ਨਿਯਮਾਵਲੀ ਵਿੱਚ ਜਿਹੜਾ ਜੀਵਨ ਜਿਉਂਦਾ ਹੈ ਉਹ ਸੱਚ ਵਿੱਚ ਪ੍ਰਮਾਤਮਾ ਦੇ ਘਰ ਤੱਕ ਪਹੁੰਚਦਾ ਹੈ। ਇੱਕ ਬੰਦਾ ਹੀ ਹੈ ਜਿੰਦੇ ਸਾਹਮਣੇ ਦੋ ਆਪਸ਼ਨ ਹੁੰਦੇ ਨੇ, ਪਾਛੈ ਬਾਗ ਡਰਾਵਨੋ, ਆਗੇ ਅਗਨ ਤਲਾਓ। ਹੁਣ ਸਤਿਗੁਰ ਕਹਿੰਦੇ ਨੇ ਚੂਜ਼ ਤੂੰ ਕਰਨਾ ਹੈ ਆਪਣੇ ਜੀਵਨ ਦੇ ਵਿੱਚ ਕਿਸ ਮੁਕਾਮ ਤੇ ਪਹੁੰਚਣਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਰੇ ਮਨ ਡੀਗ ਨਾ ਡੋਲੀਐ ਸਿੱਧੇ ਮਾਰਗ ਧਾਉ, ਪਾਛੈ ਬਾਗ ਡਰਾਵਨੋ ਆਗੇ ਅਗਨ ਤਲਾਓ। ਤੇ ਜਦੋਂ ਡਰ ਹੈ ਮਨ ਵਿੱਚ, ਫਿਰ ਸਤਿਗੁਰ ਕਹਿੰਦੇ ਨੇ ਸਹਸਾ ਜੀਅਰਾ ਪਰ ਰਹਿਓ। ਹੁਣ ਜਿਹੜੀ ਚਿੰਤਾ ਸੀ ਉਹ ਜਿੰਦ ਵਿੱਚ ਬਣ ਗਈ ਵੀ ਮੇਰੇ ਮਨਾ ਤੇਰਾ ਕੀ ਬਣੇਗਾ, ਤੇਰੇ ਅੱਗੇ ਵੀ ਮੌਤ ਖੜੀ ਹੈ, ਤੇਰੇ ਅੱਗੇ ਵੀ ਸੰਸਾਰ ਦਾ ਦੁੱਖ ਖੜਾ ਹੈ, ਤੇ ਤੇਰੇ ਪਿੱਛੇ ਵੀ ਆਤਮਿਕ ਮੌਤ ਖੜੀ ਹੈ, ਕੀ ਬਣੇਗਾ ਤੇਰਾ? ਚਿੰਤਾ ਹੋ ਗਈ ਨਾ ਮਨ ਵਿੱਚ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮਾਂ ਕੋ ਅਵਰ ਨਾ ਢੰਗ। ਮਾਂ ਕੋ, ਮਾਂ ਕੋ ਦਾ ਮਤਲਬ ਹੈ ਮੇਰੇ ਕੋਲੋਂ, ਸਤਿਗੁਰ ਮੇਰੇ ਕੋਲੋਂ ਤੇਰੇ ਚਰਨਾਂ ਨਾਲ ਜੁੜਿਆ ਜੁੜਨ ਤੋਂ ਬਿਨਾ ਮੇਰੇ ਕੋਲੋਂ ਹੋਰ ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ, ਕੋਈ ਜੁਗਤ ਨਹੀਂ, ਮੇਰੇ ਕੋਲ ਇੱਕ ਹੀ ਤਰੀਕਾ ਹੈ। ਦੇਖੋ ਸੰਸਾਰ ਬੰਦੇ ਨੂੰ ਸਿਆਣਪਾਂ ਦੇ ਸਕਦਾ ਹੈ, ਚਤੁਰਾਈਆਂ ਦੇ ਸਕਦਾ ਹੈ, ਔਗਣ ਦੇ ਸਕਦਾ ਹੈ, ਪਰ ਗੁਣ ਜਿਹੜੇ ਨੇ ਨਾ ਉਹ ਗੁਰੂ ਨੇ ਹੀ ਦੇਣੇ ਨੇ।
ਗੁਣ ਜਿਹੜੇ ਨੇ ਉਹ ਸਮਰੱਥ ਗੁਰੂ ਦੇ ਚਰਨਾਂ ਵਿੱਚੋਂ, ਪੂਰੇ ਗੁਰੂ ਦੇ ਚਰਨਾਂ ਵਿੱਚੋਂ ਮਿਲਨੇ ਨੇ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਮਾਂ ਕੋ ਅਵਰ ਨਾ ਢੰਗ, ਮੇਰੇ ਕੋਲ ਹੋਰ ਕੋਈ ਜੁਗਤ ਨਹੀਂ, ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ। ਨਾਨਕ ਗੁਰਮੁਖ ਛੁਟੀਐ। ਹੇ ਨਾਨਕ ਜੀ, ਜਦੋਂ ਤੂੰ ਗੁਰੂ ਨਾਲ ਜੁੜ ਜਾਏਗਾ, ਮੈਂ ਤੇ ਤੁਸੀਂ ਸਾਰੇ ਗੁਰੂ ਦੀ ਸ਼ਰਨ ਵਿੱਚ ਬੈਠੇ ਆ। ਧਿਆਨ ਦੇਣਾ, ਗੁਰੂ ਗੁਰੂ ਜਦੋਂ ਸ਼ਬਦ ਆਵੇ ਨਾ, ਇੱਕ ਸ਼ਬਦ ਇਹਦੇ ਨਾਲ ਹੋਰ ਜੋੜਿਆ ਕਰੋ, ਪੂਰਾ ਗੁਰੂ। ਅਧੂਰੇ ਬੜੇ ਨੇ ਸੰਸਾਰ ਵਿੱਚ। ਮੈਂ ਬੜਿਆਂ ਨੂੰ ਵੇਖਣਾ ਸੰਸਾਰ ਦੇ ਵਿੱਚ, ਬੰਦਾ ਮਰ ਗਿਆ ਜਿਹਨੂੰ ਗੁਰੂ ਮੰਨਦੇ ਸੀ, ਹੁਣ ਉਸ ਬਾਬੇ ਦੀਆਂ, ਮਰੇ ਹੋਏ ਬੰਦੇ ਦੀਆਂ ਨਿਸ਼ਾਨੀਆਂ ਚੀਜ਼ਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਰੱਬ ਸਮਝੀ ਬੈਠੇ ਨੇ। ਨਹੀਂ, ਗਿਆਨ ਗੁਰੂ ਹੈ ਬੰਦੇ ਦਾ। ਜਦੋਂ ਬੰਦੇ ਦੇ ਜੀਵਨ ਵਿੱਚ ਵਿਪਦਾ ਆਉਂਦੀ ਹੈ ਨਾ, ਉਦੋਂ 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 ਬਚਾਉਣ ਵਾਲੀ ਜਿਹੜੀ ਚੀਜ਼ ਹੈ ਨਾ, ਉਹ ਸਿਰਫ ਔਰ ਸਿਰਫ ਨੌਲੇਜ ਹੈ, ਗਿਆਨ ਹੈ। ਜੇ ਗਿਆਨ ਮੁਸੀਬਤ ਸੰਸਾਰਿਕ ਹੈ, ਸੰਸਾਰਿਕ ਗਿਆਨ ਚਾਹੀਦਾ ਹੈ। ਜੇ ਆਤਮਿਕ ਜੀਵਨ ਦੇ ਅੰਦਰ ਕੋਈ ਰੁਕਾਵਟ ਹੈ, ਉੱਥੇ ਆਤਮਿਕ ਰੁਕਾਵਟ ਨੂੰ ਦੂਰ ਕਰਨ ਦੇ ਲਈ ਆਤਮਿਕ ਗਿਆਨ ਚਾਹੀਦਾ ਹੈ। ਉਹ ਗਿਆਨ ਕਿਹਦੇ ਕੋਲੋਂ ਮਿਲਣਾ ਹੈ? ਪੂਰੇ ਗੁਰੂ ਕੋਲੋਂ। ਤਾਂ ਹੀ ਸਤਿਗੁਰ ਕਹਿੰਦੇ, ਨਾਨਕ ਗੁਰਮੁਖ ਛੁਟੀਐ। ਹੇ ਨਾਨਕ ਜੀ, ਜਦੋਂ ਤੂੰ ਗੁਰੂ ਦੀ ਸ਼ਰਨ ਵਿੱਚ ਆ ਜਾਏਗਾ, ਫਿਰ ਤੂੰ ਛੁੱਟ ਜਾਏਗਾ, ਫਿਰ ਤੈਨੂੰ ਡਰ ਨਹੀਂ ਹੋਏਗਾ, ਕੋਈ ਚਿੰਤਾ ਨਹੀਂ ਹੋਏਗੀ ਤੇਰੇ ਮਨ ਵਿੱਚ। ਪ੍ਰੀਤਮ ਸਿਉ ਸੰਗ, ਹਰ ਪ੍ਰੀਤਮ ਸਿਉ ਸੰਗ। ਪਰ ਸਤਿਗੁਰ ਕਹਿੰਦੇ ਨੇ, ਇਹਦੇ ਲਈ ਕਰਨਾ ਕੀ ਹੈ? ਆਪਣੇ ਪਰਿਪੂਰਨ ਪਰਮਾਤਮਾ ਪਿਆਰੇ ਰੱਬ ਜੀ ਦੇ ਨਾਲ ਸੰਗ ਕਰ, ਉਹਦੀ ਸੰਗਤ ਕਰ, ਉਹਦੇ ਚਰਨਾਂ ਵਿੱਚ ਜੁੜ, ਉਹਦੇ ਦਿੱਤੇ ਹੋਏ ਅਗੰਮੀ ਗਿਆਨ ਨੂੰ ਆਪਣੇ ਜੀਵਨ ਦਾ ਆਧਾਰ ਬਣਾ। ਫਿਰ ਤੈਨੂੰ ਨਾ ਪਿੱਛੇ ਦੌੜਦੀ ਆਤਮਿਕ ਮੌਤ ਦਾ ਡਰ ਹੋਏਗਾ, ਨਾ ਅੱਗੇ ਤੈਨੂੰ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਪੈਣ ਦੀ ਚਿੰਤਾ ਹੋਏਗੀ। ਫਿਰ ਸਤਿਗੁਰ ਕਹਿੰਦੇ ਨੇ, ਤੂੰ ਇਸ ਸੰਸਾਰ ਭਵਜਲ ਦੇ ਅੰਦਰ ਭਟਕੇਗਾ ਨਹੀਂ, ਕਿਉਂਕਿ ਤੈਨੂੰ ਇੱਕ ਮਾਰਗ ਮਿਲ ਜਾਏਗਾ, ਰਸਤਾ ਮਿਲ ਜਾਏਗਾ, ਮੰਜ਼ਿਲ ਮਿਲ ਜਾਏਗੀ। ਜਿਹਨੂੰ ਇਹ ਮੰਜ਼ਿਲ ਮਿਲ ਗਈ, ਦਾਤਾਰ ਪਿਤਾ ਕਹਿੰਦੇ ਨੇ, ਫਿਰ ਉਹ ਆਪਣੇ ਜੀਵਨ ਦੇ ਵਿੱਚ ਆਪਣੀ ਘਰ ਤੱਕ ਪਹੁੰਚ ਜਾਂਦਾ ਹੈ, ਨਿਜ ਘਰ ਤੱਕ ਉਹਦਾ ਸਫ਼ਰ ਪੂਰਾ ਹੋ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਸਤਿਗੁਰ ਕਿਰਪਾ ਕਰਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਾਵਨ ਸ਼ਲੋਕ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ।